ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ, ਸਾਡੇ ਸਾਰਿਆਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ। ਇਹਨਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਖਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ, ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ ਹੈ। ਆਓ ਗੁਰਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਰਾਗ ਦੀ ਵਿਚਾਰ ਆਪਾਂ ਕਰ ਰਹੇ ਹਾਂ। ਮਾਰੂ ਮਹੱਲਾ ਪਹਿਲਾ। ਅੱਜ ਦਾ ਜੋ ਸ਼ਬਦ ਹੈ ਸਤਿਗੁਰੂ ਨਾਨਕ ਸਾਹਿਬ ਜੀ ਦਾ, ਅੰਗ 1012 ਤੇ ਸੁਭਾਇਮਾਨ ਹੈ। ਸਤਿਗੁਰਾਂ ਨੇ ਦਇਆ ਕੀਤੀ ਹੈ। ਸ਼ਬਦ ਦਾ ਕੇਂਦਰੀ ਭਾਵ ਹੈ, ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰਾ ਨਾਮ ਰਤੇ ਤ੍ਰਿਪਤਾਸੀ। ਸ਼ਬਦ ਦੇ ਕੇਂਦਰੀ ਭਾਵ ਦੇ ਅੰਦਰ ਸਤਿਗੁਰੂ ਸਮਝਾ ਰਹੇ ਨੇ ਕਿ ਹੇ ਪ੍ਰਭੂ, ਅਸਲ ਸੰਨਿਆਸੀ ਉਹ ਹੈ ਜੋ ਅਜਿਹਾ ਜੀਵਨ ਜੀਵੇ ਕਿ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਦੀ ਲਗਨ ਇੱਕ ਤੇਰੇ ਚਰਨਾਂ ਵਿੱਚ ਲੱਗੀ ਰਹੇ, ਤੇਰੇ ਨਾਮ ਰੰਗ ਵਿੱਚ ਰੰਗੀਜ ਕੇ ਮਾਇਆ ਵੱਲੋਂ ਉਹਨੂੰ ਸਦਾ ਤ੍ਰਿਪਤੀ ਰਹੇਗੀ, ਉਹ ਮਾਇਆ ਪਿੱਛੇ ਨਹੀਂ ਦੌੜਦਾ। ਇਹ ਗੱਲ ਜਗਤ ਬਾਬੇ ਨੇ ਸਿੱਧ ਗੋਸ਼ਟ ਦੇ ਵਿੱਚ ਰਾਮਕਲੀ ਰਾਗ ਅੰਦਰ ਉਹਨਾਂ ਤਿਆਗੀਆਂ ਨੂੰ, ਉਹਨਾਂ ਸਿੱਧਾਂ ਨੂੰ ਸਤਿਗੁਰਾਂ ਸਮਝਾਈ ਵੀ ਤੁਸੀਂ ਇਸ ਗੱਲ ਕਰਕੇ ਆਪਣੇ ਘਰ ਬਾਰ ਦਾ ਤਿਆਗ ਕਰ ਦਿੱਤਾ ਹੈ ਵੀ ਮਾਇਆ ਵਿੱਚ ਰਹਿੰਦਿਆਂ ਰੱਬ ਦਾ ਚਿੰਤਨ ਨਹੀਂ ਕੀਤਾ ਜਾ ਸਕਦਾ, ਪਰਮੇਸ਼ਰ ਵਿੱਚ ਰਹਿੰਦਿਆਂ ਰੱਬ ਦਾ ਚਿੰਤਨ ਨਹੀਂ ਕੀਤਾ ਜਾ ਸਕਦਾ। ਪਰ ਕਦੇ ਸੋਚਿਆ, ਕਦੇ ਵਿਚਾਰ ਕੀਤੀ ਵੀ ਜਿਸ ਘਰ ਦਾ ਤਿਆਗ ਕਰਕੇ ਤੁਸੀਂ ਇੱਥੇ ਆਏ ਹੋਏ, ਅਤੀਤ ਗ੍ਰਸਤ ਤਜ ਫਿਰ ਉਨਹੀ ਕੈ ਘਰ ਮੰਗਣ ਜਾਈ। ਗ੍ਰਸਤ ਵਿੱਚ ਰਹਿੰਦਿਆਂ ਰੱਬ ਮਿਲ ਸਕਦਾ, ਸੇਵਾ ਕਰਦਿਆਂ ਰੱਬ ਮਿਲ ਸਕਦਾ, ਆਪਣਾ ਕੰਮ ਕਰਦਿਆਂ ਰੱਬ ਮਿਲ ਸਕਦਾ। ਇਸ ਗੱਲ ਦੇ ਪ੍ਰਤੀਕ ਨੇ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਵਰਦਵਾਨ ਵਾਲੇ, ਜਿਨ੍ਹਾਂ ਦੇ ਸਥਾਨ ਤੇ ਤੁਸੀਂ ਬੈਠੇ ਹੋ, ਆਪਣੀ ਡਿਊਟੀ ਕਰਦਿਆਂ ਪ੍ਰਾਪਤ ਕਰ ਲਿਆ ਜੀ।
ਆਪਣੇ ਕੋਲ ਬਹਾਨਾ ਹੁੰਦਾ ਨਾ ਵੀ ਨਿਤਨੇਮ ਲਈ ਟਾਈਮ ਨਹੀਂ ਜੀ, ਨਾਮ ਕਿਵੇਂ ਜਪੀਏ, ਟਾਈਮ ਨਹੀਂ ਲੱਗਦਾ। ਸੌਣ ਲਈ ਬਹੁਤ ਸਾਰਾ ਟਾਈਮ ਹੈ ਸਾਡੇ ਕੋਲ। ਰਾਤ ਵੀ, ਰਾਤ ਸਿਰਫ ਰਾਤ ਸੌਣ ਲਈ ਬਣੀ ਹੈ, ਦਿਨ ਨਹੀਂ। ਆਪਾਂ ਦਿਨ ਵੀ ਖਾ ਕੇ ਸੌਂਗੇ, ਰਾਤ ਵੀ ਖਾ ਕੇ ਸੌਂਗੇ। ਤੇ ਸਤਿਗੁਰਾਂ ਆਖਿਆ ਸੀ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਸੁੱਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਫਿਰ ਬਾਬੇ ਆਖਿਆ ਸੌਂ ਰੱਜ ਕੇ, ਖਾ ਰੱਜ ਕੇ, ਪੀ ਰੱਜ ਕੇ, ਪਰ ਜਦੋਂ ਜਾਗਣਾ ਉਦੋਂ ਤੇ ਜਾਗ। ਸਤਿਗੁਰ ਆਖਿਆ ਤੇ ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਜ਼ਬਾਨ ਨੂੰ ਸਮਝਾ ਵੀ ਤੂੰ ਵਾਹਿਗੁਰੂ ਬੋਲ। ਮੈਂ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰਨਾ ਵੀ ਉਂਝ ਸਾਡੀ ਜ਼ੁਬਾਨ ਬਹੁਤ ਬੋਲਦੀ ਹੈ। ਹੋਟਲਾਂ 'ਤੇ, ਢਾਬਿਆਂ 'ਤੇ, ਸੜਕਾਂ ਦੇ ਉੱਤੇ, ਰੇਹੜੀਆਂ ਦੇ ਪਿੱਛੇ ਪਿੱਛੇ ਰੇਹੜੀ ਨੂੰ ਧੱਕਾ ਲਾਉਂਦਿਆਂ ਵੀ ਹਾਕਰ ਹਾਕ ਦੇ ਰਿਹਾ ਵੀ ਆਹ ਸਬਜ਼ੀਆਂ ਲੈ ਲਓ। ਉਹਦਾ ਗਲਾ ਜਦੋਂ ਥੱਕਣਾ ਆਰੰਭ ਹੋਇਆ, ਹੁਣ ਵੇਖਿਆ ਵੀ ਸਾਡੇ 'ਚ ਸਾਹ ਸੱਤ ਨਹੀਂ, ਤੇ ਆਪਾਂ ਤਰੀਕਾ ਬਦਲਿਆ, ਸਪੀਕਰ ਲਾ ਲਏ। ਜਿਹਨਾਂ ਕੋਲ ਬੋਲਿਆ ਨਹੀਂ ਜਾਂਦਾ ਜੀ, ਉਹਨਾਂ ਸਪੀਕਰ ਲਾਏ ਆਪਣੀਆਂ ਰੇਹੜੀਆਂ 'ਤੇ, ਆਪਣੇ ਟੈਂਪੂਆਂ 'ਤੇ। ਭਾਵ ਕਿ ਆਪਣੀ ਚੀਜ਼ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਸਾਨੂੰ ਬਹੁਤ ਸਾਰਾ ਬੋਲਣਾ ਆਉਂਦਾ ਹੈ, ਪਰ ਰੱਬ ਦੀ ਪ੍ਰਾਪਤੀ ਲਈ ਨਹੀਂ ਬੋਲੇ, ਰੱਬ ਦੀ ਪ੍ਰਾਪਤੀ ਲਈ ਨਹੀਂ ਗਾਇਆ ਜਾ ਰਿਹਾ। ਅਸੀਂ ਤੇ ਗੁਰੂ ਦੀ ਵਰਤੋਂ ਕਰ ਰਹੇ ਹਾਂ। ਫੌਜ ਵਿੱਚ ਨੌਕਰੀ ਕਰਦਿਆਂ ਐਡਾ ਵੱਡਾ ਚਿੰਤਨ ਕੀਤਾ ਵੀ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਹਰ ਰੋਜ਼ ਹੀ ਰੱਬ ਆਪਣੇ ਰੂਪ ਵਿੱਚ ਪਹਿਰੇਦਾਰ ਬਣ ਕੇ ਆਉਂਦਾ ਹੈ। ਤੇ ਸੱਚ ਨੂੰ ਫਾਂਸੀ ਜਦੋਂ ਦਾ ਜਗਤ ਬਣਿਆ, ਜਦੋਂ ਦੀ ਜਗਤ ਹੋਂਦ ਹੋਈ, ਜਦੋਂ ਦਾ ਇਹ ਮਨੁੱਖ ਬਣਿਆ, ਉਦੋਂ ਤੋਂ ਲੱਗਦੀ ਆ ਰਹੀ ਹੈ। ਉਹਨਾਂ ਦੀ ਵੀ ਸ਼ਿਕਾਇਤ ਲਾ ਦਿੱਤੀ ਕਿਸੇ ਵੀ ਡਿਊਟੀ 'ਤੇ ਜਾਂਦੇ ਹੀ ਨਹੀਂ, ਪਰ ਜਦੋਂ ਚੈੱਕ ਕੀਤਾ ਜਾਂਦਾ ਦੋਵੇਂ ਥਾਵਾਂ 'ਤੇ ਨੇ, ਜੇ ਵੇਂਹਦੇ ਨੇ ਬੰਦਗੀ ਕਰ ਰਹੇ ਨੇ, ਡਿਊਟੀ 'ਤੇ ਵੇਖਦੇ ਨੇ, ਡਿਊਟੀ 'ਤੇ ਖਲੋਤੇ ਨੇ। ਤੇ ਇਹਨਾਂ ਦਾ ਸੁਭਾਅ ਬੜਾ ਤਿਆਗੀ ਸੀ। ਆਪਣੇ ਨੌਕਰੀ ਪੇਸ਼ੇ 'ਤੇ ਜਦੋਂ ਪਤਾ ਲੱਗਦਾ ਹੈ ਵੀ ਸਾਡੇ ਥਾਂ 'ਤੇ ਦਾਤਾ ਖਲੋਂਦਾ ਹੈ, ਕਹਿਣ ਲੱਗੇ ਜਿਹੜਾ ਸਾਡੇ ਥਾਂ 'ਤੇ ਖਲੋਤਾ ਹੈ ਅਸੀਂ ਉਹਦੀ ਥਾਂ 'ਤੇ ਸੇਵਾ ਕਰਾਂਗੇ। ਇਹ ਡਿਊਟੀ ਸੰਸਾਰੀ ਨਹੀਂ ਕਰਨੀ ਵੀ ਰੱਬ ਨੂੰ ਸਾਡੇ ਥਾਂ 'ਤੇ ਪਹਿਰਾ ਦੇਣਾ ਪਏ। ਇੱਕ ਵਾਰੀ ਨਹੀਂ ਬਣਿਆ ਜੀ, ਗੁਰੂ ਅਨੰਤ ਵਾਰੀ ਬਣਦਾ ਪਹਿਰੇਦਾਰ। ਸੈਣ ਨਾਈ ਉਹ ਸੰਗਤ ਕਰਦਿਆਂ ਰਾਜੇ ਦੀ ਮਾਲਸ਼ ਕਰਨੀ ਭੁੱਲ ਜਾਂਦਾ, ਸਤਿਗੁਰੂ ਭੇਜ ਦਿੰਦੇ ਨੇ ਆਪਣੇ ਸੇਵਕ ਨੂੰ, ਕਿਉਂਕਿ ਰੱਬ ਤੇ ਹਰ ਥਾਂ ਹੈ। ਧੰਨਾ ਕਹਿੰਦਾ ਵੀ ਮੈਂ ਗਾਵਾਂ ਮੱਝਾਂ ਚਾਰਨ ਵਾਸਤੇ ਨੌਕਰ ਪੇਸ਼ੀ ਮੇਰੇ ਕੋਲ ਨਹੀਂ, ਮੈਂ ਤੇ ਤੇਰੀ ਬੰਦਗੀ ਕਰਨ ਲੱਗਾ, ਮੈਨੂੰ ਪਤਾ ਲੱਗਾ ਵੀ ਤੂੰ ਉਹਨਾਂ ਦੇ ਕੰਮ ਕਰਨਾ ਜਿਹੜੇ ਤੇਰੀ ਬੰਦਗੀ ਕਰਨ। ਰੱਬ ਨੱਕੇ ਮੋੜਦਾ ਜੀ।
ਭਾਈ ਜੋਗਾ ਕੁਕਰਮ ਕਰਨ ਲੱਗਦਾ ਹੈ, ਮਾੜੇ ਥਾਂ ਤੇ ਜਾਂਦਾ ਹੈ, ਵੇਸ਼ਵਾ ਦੇ ਦੁਆਰੇ ਵੱਲ ਸਾਹਮਣੇ ਪੌੜੀ ਤੇ ਉਹਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਜ਼ਰ ਆ ਜਾਂਦੇ ਨੇ ਵੀ ਨਹੀਂ ਸਿੱਖਾ, ਇੱਧਰ ਨਹੀਂ ਜਾਣਾ, ਪਹਿਰੇਦਾਰ ਬਣ ਗਏ ਗੁਰੂ। ਇਹਨਾਂ ਆਖਿਆ ਵੀ ਅਸੀਂ ਇਸ ਹਾਕਮ ਦੀ ਨੌਕਰੀ ਕਿਉਂ ਕਰੀਏ ਜਿਹਦੇ ਕਰਕੇ ਸਾਡੇ ਮਾਲਕ ਨੂੰ ਸਾਡੇ ਥਾਂ ਤੇ ਖਲੋਣਾ ਪਏ, ਅਸੀਂ ਉਹਨਾਂ ਦੀ ਚਾਕਰੀ ਕਰਾਂਗੇ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਬਣ ਗਏ ਜੀ ਚਾਕਰ ਪਰਮੇਸ਼ਰ ਦੇ। ਪਰਮੇਸ਼ਰ ਦੇ ਚਾਕਰ ਬਣੇ। ਆਪਣੇ ਗੁਰੂ ਦਰਬਾਰਾਂ ਵਿੱਚੋਂ ਕੋਈ ਕੌਲੀ ਭਾਂਡਾ ਲੈਂਦਾ, ਸਾਨੂੰ ਬੜਾ ਕ੍ਰੋਧ ਆਉਂਦਾ ਵੀ ਗਲਾਸ ਲੈ ਕੇ ਚਲਾ ਗਿਆ, ਥਾਲੀ ਲੈ ਕੇ ਚਲਾ ਗਿਆ। ਫਿਰ ਇਹ ਤੇ ਕਮਰਾ ਪੂਰਾ ਕਣਕ ਦਾ ਭਰਿਆ ਲੈ ਜਾਂਦੇ ਨੇ ਚੋਰ। ਛੇਤੀ ਜਾ ਕੇ ਸੇਵਾਦਾਰਾਂ ਨੇ ਆਖਿਆ ਵੀ ਸਮਾਗਮ ਹੈ, ਸਾਲਾਨਾ ਸਮਾਗਮ ਸੀ, ਸਾਰੇ ਹੀ ਲੈ ਗਏ ਨੇ, ਛੱਡੇ ਨਹੀਂ ਦਾਣਾ ਇੱਕ। ਸੰਤ ਬਾਬਾ ਫੂਮਰ ਸਿੰਘ ਜੀ ਸਾਖੀ ਬੜੀ ਲੰਮੀ ਸੁਣਾਇਆ ਕਰਦੇ ਸਨ। ਕਹਿਣ ਲੱਗੇ ਵੀ ਮਹਾਰਾਜ ਨੇ ਆਖਿਆ ਵੀ ਕੋਈ ਗੱਲ ਨਹੀਂ, ਵੀ ਲੈ ਗਏ ਨੇ ਤੇ ਉਹਨਾਂ ਨੂੰ ਲੋੜ ਹੋਏਗੀ, ਨਾਲੇ ਆਪਣਾ ਤੇ ਕੰਮ ਸੌਖਾ ਹੋ ਗਿਆ। ਹੱਸੇ ਸੰਤ ਮਹਾਂਪੁਰਸ਼ ਸੰਤ ਬਾਬਾ ਕਰਮ ਸਿੰਘ। ਸੇਵਕਾਂ ਆਖਿਆ ਵੀ ਸੌਖਾ? ਕਹਿਣ ਲੱਗੇ ਹਾਂ ਵੀ ਇੰਨੀ ਕਣਕ ਅੱਜ ਕੱਲ੍ਹ ਤੇ ਮੈਂ ਵੇਖਿਆ ਵੀ ਆਪਾਂ ਕਣਕ ਧਰੀ ਚੱਕੀ ਤੇ ਆਟਾ ਲੈ, ਨਾ ਛੱਟਣਾ ਪਏ ਨਾ ਧੋਣੀ ਪਏ। ਪਹਿਲਾਂ ਬੜਾ ਕੁਝ ਕਰਦੀਆਂ ਸੀ ਬੀਬੀਆਂ, ਕਣਕ ਨੂੰ ਧੋਇਆ ਜਾਂਦਾ ਸੀ, ਸੁਕਾਇਆ ਜਾਂਦਾ ਸੀ, ਫਿਰ ਉਹਦਾ ਪੀਹਣਾ ਕਰਕੇ ਛੱਟ ਕੇ ਫਿਰ ਜਾ ਕੇ ਆਟਾ ਪਸਾਇਆ ਜਾਂਦਾ ਸੀ। ਅੱਜ ਤੇ ਰੋਟੀ ਤਵੇ ਤੋਂ ਲਾਹੁੰਦਿਆਂ ਹੀ ਆਕੜ ਜਾਂਦੀ, ਕਿਉਂਕਿ ਅਸੀਂ ਮੁਸ਼ੱਕਤ ਨਹੀਂ ਕੀਤੀ, ਸਾਨੂੰ ਬਣਿਆ ਬਣਾਇਆ ਚਾਹੀਦਾ ਸਾਰਾ ਕੁਝ। ਸਾਡੀਆਂ ਅਨੰਤ ਬਿਮਾਰੀਆਂ ਦਾ ਕਾਰਨ ਹੈ ਘਰ ਵਿੱਚ ਨੌਕਰ ਰੱਖਣੇ। ਕਿ ਆਪਣੇ ਬੱਚਿਆਂ ਨੇ ਗਲਾਸ ਪਾਣੀ ਦਾ ਪੀਣਾ ਬੈੱਡ ਤੇ ਚਾਹੀਦਾ ਹੈ, ਉੱਠ ਕੇ ਪਾਣੀ ਦਾ ਗਲਾਸ ਵੀ ਨਹੀਂ ਫੜਦੇ। ਸਮਾਂ ਆਉਂਦਾ ਜਦੋਂ ਉੱਠਣ ਜੋਗੇ ਰਹਿੰਦੇ ਨਹੀਂ, ਬੈੱਡ ਤੇ ਪਿਆ ਪਿਆ ਖਾਧਾ ਪੀਤਾ ਤੇ ਬੈੱਡ ਤੇ ਹੀ ਪੈ ਜਾਂਦੇ ਹਾਂ। ਫਿਰ ਬਾਅਦ 'ਚ ਸਰੀਰ ਦੀ ਹਲਚਲ ਹੈ ਹੀ ਨਹੀਂ। ਉਹਨਾਂ ਆਖਿਆ ਆਪੇ ਛਕਣਗੇ, ਆਪੇ ਪੀਣਗੇ, ਜੇ ਆਪਾਂ ਉਹਨਾਂ ਦੇ ਕੰਮ ਸੌਖਾ ਹੋ ਗਿਆ। ਕਹਿਣ ਲੱਗੇ ਮਹਾਰਾਜ ਸਮਾਗਮ, ਕਹਿਣ ਲੱਗੇ ਤੁਸੀਂ ਬਸ ਲੱਗੇ ਰਹੋ, ਜਿਹੜੀ ਹੈ ਉਹਨੂੰ ਪਿਆ ਲਓ, ਸਮਾਗਮ ਲਈ ਆਪੇ ਆ ਜਾਏਗਾ ਸਾਰਾ ਕੁਝ। ਆਪਾਂ ਨਹੀਂ ਕਰ ਰਹੇ, ਪਰਮੇਸ਼ਰ ਕਰੇਗਾ। ਤੇ ਪਤਾ ਵੀ ਨਹੀਂ ਸੀ ਲੱਗਾ ਕਿੱਥੋਂ ਰਸਤਾ ਆ ਗਿਆ। ਭਗਤ ਕਬੀਰ ਸਾਹਿਬ ਜੀ ਦੇ ਘਰੋਂ ਲੰਗਰ ਲਈ ਭੇਜ ਦਿੰਦਾ, ਗੱਡਿਆਂ ਦੇ ਗੱਡੇ ਆ ਜਾਂਦੇ ਸਮਾਨ ਦੇ। ਹੁਣ ਸਤਿਗੁਰੂ ਕਹਿ ਰਹੇ ਨੇ ਤਿਆਗੀ ਐਸਾ ਬਣੇ ਕੋਈ ਕਿ ਤੇਰੇ ਸ਼ਬਦ ਦੀ ਆਰਾਧਨਾ ਕਰਦਿਆਂ ਤੇਰੇ ਸ਼ਬਦ ਦਾ ਸਰੂਪ ਬਣ ਜਾਏ, ਉਹਨੂੰ ਹੋਰ ਕੁਝ ਚੇਤੇ ਹੀ ਨਾ ਰਹੇ, ਤਾਂ ਜਾ ਕੇ ਗੱਲ ਬਣੇਗੀ।
ਗੁਰਬਾਣੀ ਗਾਉਂਦਿਆਂ ਗਾਉਂਦਿਆਂ ਗੁਰਬਾਣੀ ਬਣਦਾ ਹੈ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ ਵਿੱਚ ਸਮਾ ਜਾਏ। ਇੱਕ ਥਾਂ 'ਤੇ ਅਸੀਂ ਸਮਾਣਾ ਸ਼ੁਰੂ ਕਰਦੇ ਹਾਂ। ਇਹ ਨਹੀਂ ਕਿ ਮੋਬਾਇਲ ਬੜਾ ਮਾੜਾ ਹੈ, ਇਹਦਾ ਭੰਡੀ ਪ੍ਰਚਾਰ ਬੜਾ ਜ਼ਿਆਦਾ ਕੀਤਾ ਜਾਂਦਾ, ਇਹਦੇ 'ਚ ਬਹੁਤ ਕੁਝ ਵਧੀਆ ਵੀ ਹੈ, ਪਰ ਅਸੀਂ ਇਹਦੇ 'ਚੋਂ ਹਾਸਾ ਠੱਠਾ ਮਾੜੇ ਕੰਮ ਢੂੰਡਦੇ, ਉਹਨਾਂ 'ਚ ਇੰਨੀ ਸਾਡੀ ਇਕਾਗਰਤਾ ਹੁੰਦੀ ਹੈ। ਬੱਚਿਆਂ ਨੂੰ ਮਾਪੇ ਆਵਾਜ਼ਾਂ ਮਾਰਦੇ ਰਹਿਣ, ਉਹਨਾਂ ਸੁਣਨੀ ਨਹੀਂ ਤੁਹਾਡੀ, ਇੱਕ ਅੱਧੀ ਆਵਾਜ਼ ਨਾਲ ਤਾਂ ਪਤਾ ਨਹੀਂ ਲੱਗਦਾ, ਕਿਉਂਕਿ ਖੁੱਭੇ ਬਹੁਤ ਸਨ। ਇੰਨਾ ਕਿਤੇ ਸਿੱਖ ਗੁਰਬਾਣੀ ਵਿੱਚ ਖੁੱਭੇ, ਜਿੰਨਾ ਸਮਾਂ, ਇਹ ਨਹੀਂ ਵੀ 24 ਘੰਟੇ, ਜਿੰਨਾ ਕੁ ਵਕਤ ਦੇਣਾ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਹੁਣ ਅਸੀਂ ਆਖਿਆ ਵੀ ਬੱਚੇ ਦਾ ਖਹਿੜਾ ਨਹੀਂ ਛੱਡਦੇ, ਪਰ ਮਾਂ ਨੂੰ ਪੁੱਛੇ ਲਾਇਆ ਹੀ ਤੂੰ ਇਹਨੂੰ। ਮੈਂ ਵੇਖਿਆ ਵੀ ਛੋਟੇ ਛੋਟੇ ਬੱਚੇ ਅਜੇ ਬੋਲਣਾ ਚੱਲ 2-2 4-4 ਮਹੀਨਿਆਂ ਦੇ, ਉਹਨਾਂ ਦੇ ਹੱਥਾਂ 'ਚ ਵੀ ਇਹ ਰੋਏ ਨਾ ਬਸ, ਸਾਨੂੰ ਵਿਹਲਾਪਣ ਮਿਲ ਜਾਏ, ਵੀ ਸਾਨੂੰ ਚੁੱਕਣਾ ਨਾ ਪਏ, ਮੰਜੇ 'ਤੇ ਮੋਬਾਇਲ ਰੱਖ ਕੇ ਪਾ ਦਿੱਤਾ ਲੰਮੇ ਵੀ ਤੂੰ ਮਾਰਦਾ ਰਹਿ ਫੋਨ। ਫਿਰ ਬੜਾ ਚਾਅ ਚੜ੍ਹਦਾ ਮਾਂ ਨੂੰ ਜਦੋਂ 2-2.5 ਸਾਲ ਦਾ ਬੱਚਾ ਕੱਢ ਦਿੰਦਾ ਨਾ ਫੋਨ 'ਚੋਂ ਸਾਰਾ ਕੁਝ, ਵੀ ਇਹਨੂੰ ਬੜੀ ਛੇਤੀ ਆ ਗਿਆ ਜੀ, ਬੜਾ ਚੇਤੰਨ ਹੈ। ਹੁਣ ਬੱਚੇ ਨੂੰ ਫੋਨ 'ਚ ਵਾੜਿਆ, ਪਰ ਜਦੋਂ ਤੁਹਾਨੂੰ ਕੱਢਣਾ ਪਿਆ ਔਖਾ ਤੇ ਉਦੋਂ ਹੋਵੇਗਾ ਨਾ। ਫਿਰ ਉਹਨੇ ਖਹਿੜਾ ਛੱਡਦਾ ਹੀ ਨਹੀਂ, ਨਾ ਪੜ੍ਹਾਈ ਵੱਲ ਮਨ, ਨਾ ਤੁਹਾਡੇ ਵੱਲ ਮਨ। ਸਤਿਗੁਰੂ ਕਹਿ ਰਹੇ ਨੇ ਵੀ ਤਿਆਗੀ ਬਣਨਾ ਹੈ, ਸੰਨਿਆਸੀ ਬਣਨਾ ਹੈ, ਸਾਧੂ ਬਣਨਾ ਹੈ। ਅਸਲ ਤਿਆਗੀ ਉਹ ਹੈ ਜਿਹਦਾ ਜੀਵਨ ਇਹਦਾ ਇਹੋ ਜਿਹਾ ਹੋ ਜਾਏ ਵੀ ਸ਼ਬਦ ਵਿੱਚ ਜੁੜ ਕੇ ਉਹਦੀ ਲਗਨ ਗੁਰੂ ਦੇ ਚਰਨਾਂ ਵਿੱਚ ਸਦੀਵੀਂ ਲੱਗ ਜਾਏ, ਨਾਮ ਜਪੇ, ਸਾਰਾ ਕੁਝ ਭੁੱਲ ਜਾਏ। ਮੈਂ ਪਿੱਛੇ ਗਾਥਾ ਸੁਣਾਈ ਸੀ ਵੀ ਕੋਈ ਵਿਅਕਤੀ ਤਰੀਕ 'ਤੇ ਜਾਂਦਾ, ਮਨ ਵਿੱਚ ਡੌਲ ਲੈ ਕੇ ਘਰਦਿਆਂ ਨੂੰ ਵੀ ਕਹਿ ਦਿੰਦਾ ਵੀ ਅੱਜ ਫਾਂਸੀ ਹੋਏਗੀ, ਵੀ ਮੇਰੇ ਕੋਲ ਕੋਈ ਪ੍ਰੂਫ ਨਹੀਂ। ਹਨ ਉਹ ਝੂਠੇ, ਪਰ ਉਹਨਾਂ ਨੇ ਇਹੋ ਜਿਹੇ ਪ੍ਰੂਫ ਤਿਆਰ ਕਰ ਲਏ ਨੇ ਕਿ ਮੈਂ ਫਾਂਸੀ ਤੋਂ ਨਹੀਂ ਬਚਣਾ, ਅਖੀਰਲੀ ਪੇਸ਼ੀ ਹੈ, ਅੱਜ ਬਹਿਸ ਹੋਵੇਗੀ, ਅੱਜ ਨਹੀਂ ਤੇ ਅਗਲੀ ਤਰੀਕ 'ਤੇ ਫੈਸਲਾ ਹੋ ਜਾਏਗਾ, ਮੈਂ ਬਚ ਨਹੀਂ ਸਕਦਾ, ਫਸਾ ਲਿਆ ਮੈਨੂੰ ਉਹਨਾਂ। ਰੋ ਰੋ ਕੇ ਗਿਆ ਪਰਿਵਾਰ ਕੋਲ। ਇੱਕ ਦਿਨ ਤਰੀਕ ਤੋਂ ਪਹਿਲੋਂ ਕਿਸੇ ਨੂੰ ਪੁੱਛ ਲੈਂਦਾ, ਉਹਨੇ ਆਖਿਆ ਵੀ ਹੋਰ ਤੇ ਕੋਈ ਨਹੀਂ, ਇੱਕ ਜੱਜ ਬੈਠਾ ਸਤਿਗੁਰੂ ਰਾਮਦਾਸ ਸਾਹਿਬ, ਜਾਂਦਾ ਮੱਥਾ ਟੇਕ ਜੀ, ਬਸ ਟੇਕੀ ਥੋੜ੍ਹਾ ਸਮਾਂ ਕੱਢ ਕੇ ਬਹਿ ਜਾਈਂ ਉੱਥੇ ਕੀਰਤਨ ਸੁਣੀ। ਕਿਤੇ ਰੱਬ ਬਣ ਕੇ ਉਹਦੇ ਸਾਹਮਣੇ ਆ ਗਿਆ। ਉਹ ਜਾਂਦਾ ਪੇਸ਼ੀ 'ਤੇ, ਵਕੀਲ ਨੂੰ ਫੋਨ ਕਰ ਦਿੰਦਾ ਵੀ ਮੈਂ ਥੋੜ੍ਹਾ ਜਿਹਾ ਮੱਥਾ ਟੇਕ ਕੇ ਆਵਾਂਗਾ, 2-4 ਮਿੰਟ ਲੇਟ ਹੋ ਗਿਆ, ਤੂੰ ਪਹਿਲੋਂ ਪਹੁੰਚ ਜਾਈਂ। ਵਕੀਲ ਪਹੁੰਚ ਜਾਂਦਾ ਹੈ।
ਇਹ ਇਹੋ ਜਿਹੀ ਲਗਨ ਲੱਗੀ, ਰੱਬ ਦੇ ਸ਼ਬਦ ਵਿੱਚ ਜੁੜਿਆ, ਗੁਰੂ ਦੇ ਚਰਨਾਂ 'ਚ ਜੁੜਿਆ ਵੀ ਪੇਸ਼ੀ ਦਾ ਸਮਾਂ ਹੀ ਲੰਘ ਜਾਂਦਾ। ਆਵਾਜ਼ਾਂ ਪੈਂਦੀਆਂ ਰਹੀਆਂ, ਇਹ ਉੱਥੇ ਹਾਜ਼ਰ ਨਹੀਂ। ਅਖੀਰੀ ਜੱਜ ਨੇ ਦੂਜੀ ਧਿਰ ਨੂੰ ਬੁਲਾਇਆ, ਪੁੱਛਿਆ, ਉਹਨੇ ਕਾਗਜ਼ ਪੇਸ਼ ਕਰ ਦਿੱਤੇ। ਕਹਿਣ ਲੱਗਾ ਜੀ ਮੈਂ ਝੂਠਾ ਹਾਂ, ਝੂਠੇ ਗਵਾਹ ਪੇਸ਼ ਕੀਤੇ ਨੇ, ਇਹਨੂੰ ਛੱਡ ਦਿੱਤਾ ਜਾਏ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਜੱਜ ਹੈਰਾਨ ਹੋਇਆ, ਕਹਿੰਦਾ ਹੋਇਆ ਕੀ ਤੈਨੂੰ? ਕਹਿਣ ਲੱਗਾ ਨਹੀਂ, ਮੈਂ ਤੇ ਯਤਨ ਕਰ ਰਿਹਾ ਸਾਂ ਵੀ ਫਸੇ, ਪਰ ਅੱਜ ਮੇਰੇ ਅੰਦਰੋਂ ਮੇਰੇ ਮਾਲਕ ਦੀ ਆਵਾਜ਼ ਆਈ ਵੀ ਨਹੀਂ, ਤੂੰ ਗਲਤ ਨਹੀਂ ਕਰਨਾ। ਉਹਨੂੰ ਕੋਈ ਸੇਵਕ ਮਿਲਿਆ ਤੇ ਉਹਨੂੰ ਸਮਝਾ ਦਿੱਤਾ ਵੀ ਤੂੰ ਜੋ ਕੁਝ ਕਰ ਰਿਹਾ ਬੜਾ ਮਾੜਾ ਕਰ ਰਿਹਾ, ਇਹਦਾ ਤੈਨੂੰ ਲੇਖਾ ਦੇਣਾ ਪੈਣਾ। ਅੱਜ ਉਹਨੂੰ ਫਸਾ ਲਏਗਾ, ਫਾਂਸੀ ਹੋ ਜਾਏਗੀ, ਉਹਦੇ ਬੱਚੇ ਰੁਲ ਜਾਣਗੇ, ਉਹਦੀ ਜ਼ਿੰਦਗੀ ਜੇਲ੍ਹ 'ਚ ਜਾਏਗੀ, ਪਰ ਤੂੰ ਗਲਤ ਕਰਨਾ, ਤੈਨੂੰ ਕੀ ਪ੍ਰਾਪਤ ਹੋਵੇਗਾ? ਉਹਨੂੰ ਉਹਦੀ ਅੰਦਰਲੀ ਗਤ ਦੀ ਸਮਝ ਆਈ ਕਿ ਮੈਨੂੰ ਨਹੀਂ ਕਰਨਾ ਚਾਹੀਦਾ ਮਾੜਾ। ਦੋਵੇਂ ਜੇਲ੍ਹ ਦੇ ਵਿੱਚ ਰੋਜ਼ ਜਾਂਦੇ ਨੇ ਤਰੀਕਾਂ ਤੇ, ਜਦੋਂ ਵਕਤ ਮਿਲ ਪੈਂਦਾ, ਤਰੀਕ ਦਾ ਸਮਾਂ ਹੁੰਦਾ, ਬੜਾ ਮੂੰਹ ਵੱਟ ਕੇ ਲੰਘਦੇ ਸਨ। ਪਰ ਜਦੋਂ ਬੜੀ ਲੇਟ ਉਹ ਦੂਜਾ ਪਹੁੰਚਦਾ ਹੈ, ਉਹਦੀ ਉਡੀਕ ਵਿੱਚ ਜਿਹਨੇ ਕਾਗਜ਼ ਪੇਸ਼ ਕੀਤੇ ਸਨ ਵੀ ਨਹੀਂ ਮੈਂ ਗਲਤ ਹਾਂ, ਉਹ ਖਲੋਤਾ ਰਿਹਾ, ਕਹਿੰਦਾ ਅੱਜ ਮਿਲ ਕੇ ਜਾਵਾਂਗਾ। ਹੁਣ ਵਕੀਲ ਵੀ ਬੈਠਾ, ਫੀਸ ਲੈਣੀ, ਫੋਨ ਕਰਦਾ ਵੀ ਆ ਜਾ। ਬੜੇ ਫੋਨ ਕੀਤੇ, ਨਹੀਂ ਚੁੱਕੇ। ਜਦੋਂ ਬਾਹਰ ਆਇਆ ਫੋਨ ਚੁੱਕਦਾ, ਕਹਿੰਦਾ ਵੀ ਤੈਨੂੰ ਤੇ ਜੱਜ ਨੇ ਬਰੀ ਕਰ ਦਿੱਤਾ ਹੈ। ਕਹਿੰਦਾ ਕਿਵੇਂ? ਕਹਿੰਦਾ ਉਹਨੇ ਕੇਸ ਵਾਪਸ ਲੈ ਲਿਆ, ਉਹ ਮੰਨ ਗਿਆ ਵੀ ਮੈਂ ਝੂਠਾ, ਛੇਤੀ ਆ। ਕਿਸੇ ਨੇ ਬੁਲਾਇਆ ਨਹੀਂ, ਕਿਸੇ ਨੇ ਕੁਝ ਨਹੀਂ ਆਖਿਆ। ਜਿਹਨੇ ਕੇਸ ਲਾਇਆ ਸੀ ਉਹ ਗਲਵੱਕੜੀ 'ਚ ਲੈ ਕੇ ਮਿਲਦਾ, ਕਹਿੰਦਾ ਮੈਥੋਂ ਭੁੱਲ ਹੋਈ ਹੈ, ਮੈਂ ਗੁਨਾਹਗਾਰ ਹਾਂ, ਮੈਨੂੰ ਬਖਸ਼ ਦੇ। ਇੰਨੀ ਤਾਕਤ ਹੈ ਸਾਡੀ ਬਾਣੀ 'ਚ, ਇੰਨੀ ਸਮਰੱਥਾ ਹੈ ਇਸ ਨਾਮ ਦੇ ਵਿੱਚ। ਜੇ ਇਹਨੂੰ ਜਪ ਕੇ ਤੁਹਾਡਾ ਅੰਦਰਲਾ ਸ਼ਾਂਤ ਨਹੀਂ ਹੋਇਆ, ਜੇ ਇਹਨੂੰ ਜਪ ਕੇ ਤੁਹਾਡੇ ਅੰਦਰੋਂ ਈਰਖਾ ਨਹੀਂ ਗਈ, ਜੇ ਇਹਨੂੰ ਜਪ ਕੇ ਤੁਹਾਡੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ ਨਹੀਂ ਹੋਇਆ, ਤੇ ਸਮਝੋ ਤੁਸੀਂ ਚਿੰਤਨ ਕੀਤਾ ਹੀ ਨਹੀਂ, ਤੁਹਾਡਾ ਚਿੰਤਨ ਅਜੇ ਸਫਲ ਨਹੀਂ ਹੋਇਆ। ਇੱਥੇ ਸਤਿਗੁਰ ਆਖਿਆ ਐਸੀ ਰਵਤ ਰਵੈ ਸੰਨਿਆਸੀ।
ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੇ ਨਾਮ ਰਤੇ ਤ੍ਰਿਪਤਾਸੀ। ਅਸਲ ਤਿਆਗੀ, ਅਸਲ ਸਾਧੂ ਉਹ ਨੇ ਜਿਹੜੇ ਇਹੋ ਜਿਹਾ ਜੀਵਨ ਜਿਉਂਦੇ ਨੇ ਵੀ ਸ਼ਬਦ ਦੇ ਵਿੱਚ ਸੁਰਤ ਜੋੜਨ ਤੋਂ ਬਾਅਦ ਉਹ ਸਦਾ ਗੁਰੂ ਚਰਨਾਂ ਵਿੱਚ ਜੁੜ ਰਹਿੰਦੇ ਹਨ। ਤੇਰੇ ਨਾਮ ਰੂਪੀ ਰੰਗ ਵਿੱਚ ਰੰਗੀਜ ਕੇ ਮਾਇਆ ਵੱਲੋਂ ਉਹ ਸਦਾ ਤ੍ਰਿਪਤ ਰਹਿੰਦੇ ਨੇ, ਮਾਇਆ ਪਿੱਛੇ ਝਗੜਾ ਨਹੀਂ ਕਰਦੇ। ਸਮੁੱਚੇ ਸੰਸਾਰ 'ਚ ਕਲੇਸ਼ ਪਿਆ ਤੇ ਉਹਦਾ ਇੱਕੋ ਹੀ ਕਾਰਨ ਹੈ ਵੀ ਆਹ ਮੇਰਾ ਹੈ, ਉਹ ਮੇਰਾ ਹੈ, ਸਾਰਾ ਕੁਝ ਮੇਰਾ ਚਾਹੀਦਾ ਹੈ। ਇਹ ਕਰਦਿਆਂ ਕਰਦਿਆਂ ਅਸੀਂ ਇੱਕ ਦੂਜੇ ਨਾਲ ਝਗੜੇ ਕੀਤੇ ਨੇ। ਪਰ ਜਦੋਂ ਕੋਈ ਸੰਨਿਆਸੀ ਸਾਧੂ ਪਹੁੰਚਿਆ ਹੋਇਆ ਸੰਤ ਆਉਂਦਾ ਹੈ, ਉਹ ਤੇ ਜੰਗ ਦੇ ਮੈਦਾਨ ਵਿੱਚ ਵੀ ਦੂਜਿਆਂ ਨੂੰ ਬਚਾਉਂਦਾ। ਲੋਕ ਲੁੱਟ ਰਹੇ ਸਨ, ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਦਿੱਲੀ ਦੀ ਧਰਤੀ ਤੇ ਜੰਗ ਵਿੱਚ ਬੱਚਿਆਂ ਨੂੰ ਬਚਾ ਰਹੇ ਸਨ, ਘਰਾਂ ਨੂੰ ਬਚਾ ਰਹੇ ਸਨ। ਸਾਥੀ ਫੌਜੀਆਂ ਨੇ ਆਖਿਆ, ਕਰਮ ਸਿੰਘ ਲੁੱਟਦਾ ਨਹੀਂ, ਇਹ ਤੇ ਸਮਾਂ। ਉਹਨੇ ਆਖਿਆ, ਨਹੀਂ, ਜਿਹੜਾ ਧਨ ਮੈਂ ਲੁੱਟ ਰਿਹਾ, ਵੀ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਕਹਿਣ ਲੱਗੇ, ਉਹ ਧਨ ਮੇਰੇ ਪਰਿਵਾਰ ਨੇ ਨਹੀਂ, ਰਹਿੰਦੀ ਦੁਨੀਆ ਤੱਕ ਲੋਕ ਖਾਣਗੇ। ਤੇ ਅਸੀਂ ਅੱਜ ਖਾ ਰਹੇ ਹਾਂ ਉਹਨਾਂ ਦਾ ਖੱਟਿਆ। ਉਹਨਾਂ ਦੇ ਨਾਂ ਤੇ ਇੱਕ ਨਹੀਂ, ਸੈਂਕੜੇ ਦਰਬਾਰ ਬਣੇ, ਉੱਥੇ ਅਨੰਤ ਲੋਕ ਭੋਜਨ ਛਕਦੇ ਨੇ। ਇਹ ਕੁਝ ਵਾਪਰਦਾ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦੇ ਜੀਵਨ 'ਚ। ਅੱਜ ਉਹਨਾਂ ਨੂੰ ਸੀਸ ਝੁਕਾਉਣ ਵਾਲਿਆਂ ਦਾ ਜਿਹੜਾ ਤਾਂਤਾ ਲੱਗਾ ਹੋਇਆ, ਬੜੀ ਵੱਡੀ ਭੀੜ ਰਹਿੰਦੀ ਹੈ ਉਹਨਾਂ ਦੇ ਸਥਾਨਾਂ 'ਤੇ। ਗੁਰੂ ਰਹਿਮ ਕਰੇ, ਸਾਨੂੰ ਗੁਰਬਾਣੀ ਦੇ ਰੰਗ ਵਿੱਚ ਰਤ ਕੇ ਬਾਣੀ ਪੜ੍ਹਨ ਦੀ ਜਾਚ ਹੈ। ਗੁਰੂ ਤੇ ਕਹਿੰਦਾ ਪੜ੍ਹਨੀ ਹੈ ਤੇ ਇਸ ਤਰ੍ਹਾਂ ਪੜ੍ਹੀ, ਠਾਕੁਰ ਗਾਈਐ ਆਤਮ ਰੰਗ, ਆਤਮਾ ਦੀ ਆਵਾਜ਼ ਨਾਲ ਇਹ ਪਰਮਾਤਮਾ ਤੱਕ ਪਹੁੰਚਦੀ ਹੈ। ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸੁਭਾਵਨ ਸੰਗ। ਫਿਰ ਆਏਗਾ ਸਾਡਾ ਜੀਵਨ ਟਿਕਾਅ ਵਿੱਚ, ਫਿਰ ਸਾਨੂੰ ਆਤਮਿਕ ਸ਼ਾਂਤੀ, ਆਤਮਿਕ ਟਿਕਾਅ ਮਿਲੇਗਾ। ਗੁਰੂ ਤਰਸ ਕਰੇ, ਸੰਤ ਮਹਾਂਪੁਰਸ਼ ਸਾਡੇ ਤੇ ਕਿਰਪਾ ਕਰ ਦੇਣ, ਅਸੀਂ ਉਹਨਾਂ ਦਾ ਦਿਹਾੜਾ ਮਨਾ ਰਹੇ ਹਾਂ। ਸਾਨੂੰ ਵੈਰ ਈਰਖਾ ਸਾਡੇ ਤੋਂ ਰਹਿਤ ਕਰਕੇ ਆਪਣੇ ਨਾਮ ਦੀ ਦਾਤ ਦੇ ਦੇਣ, ਇਹ ਉਹਨਾਂ ਦੇ ਸਾਨੂੰ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।